ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਰਾਗ ਗੌੜੀ ਗਿਆਰਵੀਂ। ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾਰਸ ਗਾਉ ਰੇ। ਇਹ ਬਨਾਰਸ ਪਾਠ ਇਕੱਠਾ ਹੀ ਕਰਨਾ, ਲਿਖਿਆ ਵੱਖਰਾ, ਇਕੱਠਾ ਪਾਠ ਕਰਨਾ ਹੈ। ਮਾਝ ਬਨਾਰਸ ਗਾ ਗਾਉ ਰੇ ਅਤੇ ਗਿਆਰਵੀਂ ਉਚਾਰਨ ਕਰਨਾ, ਗਿਆਰਾਂ ਨਹੀਂ ਕਹਿਣਾ, ਗਿਆਰ੍ਹਵੇਂ ਪ੍ਰਕਾਰ ਦੀ ਗੌੜੀ ਦੇ ਵਿੱਚ ਰਾਗੀ ਸਿੰਘਾਂ ਨੂੰ ਹਦਾਇਤ ਹੈ ਵੀ ਇਹ ਸ਼ਬਦ ਉਚਾਰਨ ਕਰਨਾ ਹੈ। ਉਹ ਕਾ ਸਰੂਪ ਦੇਖ ਮੋਹੀ ਗੁਆਰਨ, ਮੋਹ ਕੋ ਛੋੜਨਾ ਆਉ ਨਾ ਜਾਹੂ ਰੇ। ਤੋਹਿ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੈ ਜੋ ਵੱਡ ਭਾਗੋ। ਰਹਾਉ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਇਹ ਬਿੰਦਰਾ ਬਨ, ਬਿੰਦਰਾ ਪਦ ਜਿਹੜਾ ਕਸ ਕੇ ਬੋਲਣਾ, ਬਾਨ ਪੋਲਾ ਬੋਲਣਾ, ਪਾਠ ਇਕੱਠਾ ਹੀ ਹੈ। ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਜਾ ਕਾ ਠਾਕੁਰ ਤੁਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ।
ਗੌੜੀ ਪੂਰਬੀ ਬਾਰਵੀਂ। ਵਿਪਲ ਬਸਤਰ ਕੇਤੇ ਹੈ ਪਹਿਰੇ।
ਇਹ ਬਾਰ੍ਹਵੀਂ ਹੀ ਉਚਾਰਨ ਕਰਨਾ, ਬਾਰ੍ਹਵੀਂ ਨਹੀਂ ਕਹਿਣਾ। ਵੈਸੇ ਤੇ ਉਂਝ ਗਿਆਰਾਂ ਪ੍ਰਕਾਰ ਦੀ ਗੌੜੀ ਹੈ, ਪਰ ਇੱਥੇ ਸੰਪਰਦਾ ਦੇ ਵਿੱਚ ਇਹ ਦੱਸਦੇ ਹਨ ਵੀ ਕਬੀਰ ਸਾਹਿਬ ਜੀ ਇੰਨੇ ਜੁੜ ਗਏ ਸੀ ਵੀ ਜਿਵੇਂ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਵੀ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਵੀ ਕਰੋੜਾਂ ਹੀ ਆਕਾਸ਼ ਤੇ ਕਰੋੜਾਂ ਹੀ ਪਤਾਲ ਨੇ, ਲੱਖਾਂ ਹੀ ਪਤਾਲ ਹਨ। ਤੇ ਉਹਨਾਂ ਨੂੰ ਇਉਂ ਅਨੁਭਵ ਹੋਇਆ ਵੀ ਬਾਰ੍ਹਵੀਂ ਪ੍ਰਕਾਰ ਦੀ ਗੌੜੀ ਵੀ ਹੈਗੀ, ਤੇਰ੍ਹਵੀਂ ਵੀ ਹੈ, ਚੌਦ੍ਹਵੀਂ ਵੀ ਹੈ, ਯਾਨੀ ਬੇਅੰਤੀ ਹੈ। ਇਸ ਕਰਕੇ ਇੱਥੇ ਬਾਰ੍ਹਵੀਂ ਹੀ ਉਚਾਰਨ ਕਰਨਾ, ਬਾਰਾਂ ਨਹੀਂ ਕਹਿਣਾ।
ਵਿਪਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਬਾਸਾ। ਕਹਾ ਭਇਆ ਨਰ ਦੇਵਾ ਧੋਖੇ, ਕਿਆ ਜਾਲ ਬੋਰਿਓ ਗਿਆਤਾ। ਜੀਅਰੇ ਜਾਹੇਗਾ ਮੈਂ ਜਾਨਾ, ਅਬਗਤ ਸਮਝ ਇਆਨਾ।
ਜੀਅਰੇ ਜਾਹਿਗਾ ਮੈਂ ਜਾਣਾ, ਹਾਂ ਜੀਅਰੇ ਤੇ ਲਾ ਆਬਗਤ ਸਮਝ ਇਆਨਾ।
ਜੀਅਰੇ ਤੇ ਵਿਸਰਾਮ। ਜਾਤ ਜਾਤ ਦੇਖੋ ਬਹੁਰ ਨਾ ਪੇਖੋ, ਸੰਗ ਮਾਇਆ ਲਪਟਾਨਾ। ਰਹਾਉ। ਗਿਆਨੀ ਧਿਆਨੀ ਬਹੁ ਉਪਦੇਸੀ, ਇਹੋ ਜਗ ਸਗਲੋ ਧੰਦਾ। ਕਹਿ ਕਬੀਰ ਏਕ ਰਾਮ ਨਾਮ ਬਿਨ, ਯਾ ਜਗ ਮਾਇਆ ਅੰਧਾ।
ਗੌੜੀ ਬਾਰਵੀਂ। ਮਨ ਰੇ ਛਾਡਹੁ ਭਰਮ ਪ੍ਰਗਟ ਹੋਇ ਨਾਚਹੁ ਯਾ ਮਾਇਆ ਕੇ ਡਾਂਡੇ।
ਹਾਂਜੀ, ਮਨ ਰੇ ਛਾਡਹੁ ਭਰਮ ਪ੍ਰਗਟ ਹੋਏ ਨਾਚਹੁ ਯਾ ਮਾਇਆ ਕੇ ਡਾਂਡੇ।
ਸੂਰ ਕੇ ਸਨਮੁਖ ਰਨ ਤੇ ਡਰਪੈ।
ਇਹ ਦੋ ਨਾ ਠਮਕਾਂ ਲਾਉਣੀਆਂ ਇਹਦੇ ਵਿੱਚ। ਸੂਰ ਕੇ ਸਨਮੁਖ ਰਨ ਤੇ ਡਰ ਪੈ, ਇੱਥੇ ਵਿਸਰਾਮ। ਸਤੀ ਕੇ ਸੰਚੈ ਭਾਂਡੇ।
ਸੂਰ ਕੇ ਸਨਮੁਖ ਰਨ ਤੇ ਡਰਪੈ।
ਯਾਨੀ ਸੂਰਮਾ ਕੀ ਹੋਇਆ, ਜੇ ਸਾਹਮਣੇ ਜੰਗ ਦਾ ਮੈਦਾਨ ਹੋਵੇ ਤੇ ਡਰ ਜਾਵੇ। ਅਤੇ ਉਹ ਸਤੀ ਕੇ ਕਿਹੜੀ ਹੋਈ, ਜੇ ਸਤੀ ਹੋਣ ਦਾ ਸਮਾਂ ਆ ਬਣੇ ਤੇ ਭਾਂਡੇ ਸਾਂਭਣ ਲੱਗ ਜੇ ਵੀ ਮੈਂ ਤੇ ਭਾਂਡੇ ਸਾਂਭਣੇ ਹਨ।
ਸਤੀ ਸਤੀ ਕੇ ਸਾਂਚੈ ਭਾਂਡੇ। ਡਗਮਗ ਛਾੜ ਰੇ ਮਨ ਬੌਰਾ।
ਜਿਹੜਾ ਡਗਮਗ ਪਾਠ ਹੈ ਨਾ, ਇਹ ਇਕੱਠਾ ਹੀ ਕਰਨਾ ਹੈ। ਡਗਮਗ ਛਾੜ ਰੇ ਮਨ ਬੌਰਾ।
ਅਬ ਤਾ ਜਰੇ ਮਰੇ ਸਿੱਧ ਪਾਈਐ।
ਅਬ ਤੋ ਜਰੇ ਮਰੇ ਸਿੱਧ ਪਾਈਐ।
ਅਬ ਤਾ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ।
ਹਾਂ, ਸੰਧੌਰਾ ਜਿਹੜਾ ਨਾ ਕੱਸ ਕੇ ਉਚਾਰਨ ਕਰਨਾ, ਉੱਤੇ ਟਿੱਪੀ ਲੱਗੀ ਹੋਈ ਹੈ। ਲੀਨੋ ਹਾਥ ਸੰਧੌਰਾ।
ਰਹਾਉ। ਕਾਮ ਕ੍ਰੋਧ ਮਾਇਆ ਕੇ ਲੀਨੇ, ਯਾ ਬਿਦ ਜਗਤ ਬਿਗੂਤਾ। ਕਹਿ ਕਬੀਰ ਰਾਜਾ ਰਾਮ ਨਾ ਛੋਡਾ।
ਰਾਜਾ ਰਾਮ ਪਾਠ ਵੀ ਸੰਬੰਧਕ ਹੈ। ਕਹਿ ਕਬੀਰ ਰਾਜਾ ਰਾਮ ਨਾ ਛੋਡਾਓ।
ਸਗਲ ਊਚ ਤੇ ਉੱਚਾ।
ਗੌੜੀ ਤੇਰਵੀਂ। ਫੁਰਮਾਨ ਤੇਰਾ ਸਿਰੈ ਉੱਪਰ, ਫਿਰ ਨਾ ਕਰਤ ਵਿਚਾਰ। ਤੁਹੀ ਦਰਿਆ ਤੁਹੀ ਕਰਿਆ, ਤੁਝੈ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ। ਇਹ ਇਖਤਿਆਰ ਜਿਹੜਾ ਪਾਠ ਹੈ ਇਕੱਠਾ ਹੀ ਕਰਨਾ ਹੈ। ਸਾਹਿਬ ਰੋਸ ਧਰੋ ਕਿ ਪਿਆਰ ਰਹਾਉ।
ਸਾਹਿਬ ਰੋਸ ਧਰੋ।
ਹਾਂਜੀ, ਇੱਥੇ ਲਾ ਦੋ। ਸਾਹਿਬ ਰੋਸ ਧਰੋ ਕਿ ਪਿਆਰ ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਕਹਿ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੈ ਮਾਰ।
ਗੌੜੀ ਲੱਖ ਚੌਰਾਸੀ ਜੀ ਜੋਨ ਮਹਿ।
ਲੱਖ ਚੌਰਾਸੀ ਜੀ ਜੋਨ ਮਹਿ।
ਲੱਖ ਚੌਰਾਸੀ ਜੀ ਜੋਨ ਮਹਿ ਭ੍ਰਮਤ ਨਾ ਭ੍ਰਮਤ ਨੰਦ ਬਹੁ ਥਾਕੋ ਰੇ।
ਭ੍ਰਮਤ ਉਚਾਰਨ ਕਰਨਾ ਹੈ, ਭ੍ਰਮਤ, ਬਹੁਤਾ ਕਸ ਕੇ ਨਹੀਂ, ਭ੍ਰਮਤ ਨੰਦ ਬਹੁ ਥਾਕੋ ਰੇ।
ਲੱਖ ਚੌਰਾਸੀ ਜੀ ਜੋਨ ਮਹਿ ਭ੍ਰਮਤ ਨੰਦ ਬਹੁ ਥਾਕੋ ਰੇ। ਭਗਤ ਹੇਤ ਅਵਤਾਰ ਲਿਓ ਹੈ ਭਾਗ ਵੱਡੋ ਬਪੁਰਾ ਕੋ ਰੇ।
ਜਿਹੜਾ ਰੇ ਪਦ ਹੈ ਨਾ, ਇਹ ਸਾਰੇ ਹੀ ਥੋੜੇ ਜੇ ਵੱਖਰੇ ਕਰਨੇ ਹਨ। ਭਾਗ ਵੱਡੋ ਬਪੁਰਾ ਕੋ ਰੇ।
ਤੁਮ ਜੋ ਕਹਿਤ ਹੋ ਨੰਦ ਕੋ ਨੰਦਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤੱਤੇ ਔਂਕੜ ਮੰਮੇ ਦੇ ਹਲੰਤ ਹੈ, ਇਹਨੂੰ ਉਚਾਰਨ ਕਰਨਾ ਹੈ ਤੁਮ। ਜੇ ਤੱਤੇ ਹਲੰਤ ਨਾ ਹੋਵੇ ਫਿਰ ਤੁਮ, ਇੱਥੇ ਹਲੰਤ ਹੈ ਤੁਮ। ਤੁਮ ਜੋ ਕਹਿਤ ਹਉ, ਜਿਹੜਾ ਕਹਿਤ ਹਉ ਪਾਠ ਹੈ, ਇਹ ਇਕੱਠਾ ਹੀ ਪਾਠ ਹੈ, ਸੰਬੰਧਕ ਜਾਂ ਉਚਾਰਨ ਕਰਨਾ ਹੈ। ਤੁਮ ਜ- ਤੁਮ ਜੋ ਕਹਿਤ ਹਉ ਨੰਦ ਕੋ ਨੰਦਨ, ਇੱਥੇ ਵਿਸਰਾਮ, ਨੰਦ ਸੋ ਨੰਦਨ ਕਾ ਕੋ ਰੇ।
ਤੁਮ ਤੁਮ ਜੋ ਕਹਿਤ ਹੋ ਨੰਦ ਕੋ ਨੰਦਨ, ਨੰਦ ਸੋ ਨੰਦਨ ਕਾ ਕੋ ਰੇ। ਧਰਨ ਆਕਾਸ ਦਸੋ ਦਿਸ ਨਾਹੀ, ਤਬ ਇਹੋ ਨੰਦ ਕਹਾ ਥੋ ਰੇ। ਰਹਾਉ। ਸੰਕਟ ਨਹੀਂ ਪਰੈ ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੈ ਮਾਈ ਨ ਬਾਪੋ ਰੇ।
ਜਾ ਕੈ ਮਾਈ ਨਾ ਬਾਪੋ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।